ਪੰਜ ਤੁਕਾਂ ਦਾ ਇੱਕ ਸ਼ਬਦ ਹੈ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸੁਵਾਰਨਾ। ਸਭਨਾ ਗਲਾਂ ਸਮਰੱਥ ਸੁਆਮੀ ਸੋ ਕੋ ਮਨੋ ਵਿਸਾਰੇ। ਏ ਮਨ ਮੇਰੇ ਸਦਾ ਰਹੋ ਹਰ ਨਾਲੇ। ਪੰਜਾਂ ਤੁਕਾਂ ਵਿੱਚ, ਚਾਰ ਤੁਕਾਂ ਵਿੱਚ ਮਨ ਨੂੰ ਸਮਝਾਇਆ ਤੇ ਨਾਲ ਇਹ ਗੱਲ ਆਖੀ ਏ, ਇਹ ਮਨ ਤੂੰ ਕਿਉਂ ਨਹੀਂ ਉਸ ਅਕਾਲ ਪੁਰਖ ਦੇ ਸੰਗ 'ਚ ਰਹਿੰਦਾ, ਉਹਨੂੰ ਕਿਉਂ ਨਹੀਂ ਯਾਦ ਕਰਦਾ, ਜਿਹਦੇ ਯਾਦ ਕਰਨ ਨਾਲ ਤੇਰੇ ਸਖ ਸਭ ਦੁੱਖ ਹਰੇ ਜਾਣਗੇ, ਤੈਨੂੰ ਸਭ ਕੁਝ ਪ੍ਰਾਪਤ ਹੋ ਜਾਏਗਾ, ਕਿਉਂਕਿ ਉਸ ਅਕਾਲ ਪੁਰਖ ਦੇ ਘਰ ਸਭ ਕੁਝ, ਸਭ ਵਸਤਾਂ ਹਨ, ਪਰ ਫੇਰ ਵੀ ਇਹ ਮਨ ਮੰਨਦਾ ਨਹੀਂ।